DHAN DHAN SATGURU TERA HE AASRA।
ਜੀ ਹੀਰਾ ਅਨਮੋਲ ਜੀਵਨ ਬੰਦਾ ਵਿਸ਼ਿਆਂ ਦੇ ਵਿੱਚ ਗਵਾਏ। ਛੱਡ ਕੇ ਪਦਾਰਥਾਂ ਨੂੰ ਚੀਜ਼ਾਂ ਭੈੜੀਆਂ ਨੂੰ ਭੱਜ ਭੱਜ ਜਾਏ। ਛੱਡ ਕੇ ਪਦਾਰਥਾਂ ਨੂੰ ਦਾਰੂ ਪੀਵੇ ਤੇ ਮਾਸ ਨੂੰ ਖਾਏ। ਘੱਲਿਆ ਸੀ ਇਸ ਬੰਦੇ ਨੂੰ ਜਾ ਕੇ ਮੇਲਾ ਤਮਾਸ਼ਾ ਵੇਖ ਆਵੇ। ਛੱਡਤੀ ਉਂਗਲ ਬਾਪ ਦੀ ਫਿਰੇ ਦਰ ਦਰ ਸ਼ਾਂਤੀ ਕਿਤੇ ਆਵੇ ਨਾ। ਜੀ ਔਖਾ ਹੁੰਦਾ ਆਪ ਹੁਦਰਾ ਜਿਹੜਾ ਮਨ ਦੇ ਪਿੱਛੇ ਲੱਗ ਜਾਵੇ। ਜੀ ਹੀਰਾ ਅਨਮੋਲ ਜੀਵਨ ਬੰਦਾ ਵਿਸ਼ਿਆਂ ਦੇ ਵਿੱਚ ਗਵਾਏ। ਪਾਈ ਨਾ ਕਦਰ ਬੰਦੇ ਨੇ ਐਸੇ ਜਨਮ ਤੇ ਖੁਦ ਮੁਖਤਿਆਰੀ ਦੀ। ਬਣ ਕੇ ਗੁਲਾਮ ਫਿਰਦਾ ਡਿਊਟੀ ਸਾਂਭ ਲਈ ਹੱਸ ਕੇ ਬਗਾਰੀ ਦੀ। ਜੀ ਭੁੱਲ ਗਿਆ ਕੌਮ ਆਪਣੀ ਜਿਵੇਂ ਸ਼ੇਰ ਭੇਡਾਂ 'ਚ ਚਰ ਆਏ। ਜੀ ਹੀਰਾ ਅਨਮੋਲ ਜੀਵਨ ਬੰਦਾ ਵਿਸ਼ਿਆਂ ਦੇ ਵਿੱਚ ਗਵਾਏ। ਬੰਦਾ ਆਇਆ ਦੁਨੀਆਂ ਤੇ ਫਾਹੀ ਜਨਮ ਮਰਨ ਦੀ ਮੁਕਾਉਣੇ। ਇਸ ਭਵ ਸਾਗਰ 'ਚ ਲੱਗਿਆ ਮਾਇਆ ਦੀ ਘੁੰਮਣ ਘੇਰੀ ਪਾਉਣੇ। ਲੰਘ ਨਾ ਜੇ ਹੁਣ ਸਕਿਆ ਗੋਤੇ ਬਹੁਤ ਚਿਰਾਂ ਤੱਕ ਖਾਏ। ਜੀ ਹੀਰਾ ਅਨਮੋਲ ਜੀਵਨ ਬੰਦਾ ਵਿਸ਼ਿਆਂ ਦੇ ਵਿੱਚ ਗਵਾਏ। ਫਸ ਕੇ ਵਿੱਚ ਵਿਸ਼ਿਆਂ ਬੰਦੇ ਪੂੰਜੀ ਕੀਮਤੀ ਹਾਰੀ। ਸੰਗ ਪੰਜ ਚੋਰਾਂ ਦੇ ਇਹਦੀ ਅਕਲ ਬੁੱਧੀ ਗਈ ਮਾਰੀ। ਜੀ ਕਹਿੰਦੇ ਸ਼ਾਹ ਸਤਿਨਾਮ ਜੀ, ਬਚੀ ਸੋਈ ਜੋ ਸੰਗਤ ਵਿੱਚ ਆਵੇ। ਜੀ ਹੀਰਾ ਅਨਮੋਲ ਜੀਵਨ ਬੰਦਾ ਵਿਸ਼ਿਆਂ ਦੇ ਵਿੱਚ ਗਵਾਵੇ।
DHAN DHAN SATGURU TERA HE AASRA।